Janhit Samiti Patiala ਤੋਂ, ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਐਸ ਬੀ ਆਈ ਵੱਲੋਂ, ਸਟੇਟ ਬੈਂਕ ਆਫ ਇੰਡੀਆ ਦੇ ਅ, ਵੱਲੋਂ ਸਾਨੂੰ Janhit Samiti Patiala ਨੂੰ ਕੁਝ ਬੂਟੇ ਡੋਨੇਟ ਕੀਤੇ ਗਏ ਆ। ਸੋ ਇਹਨਾਂ ਦੀ ਕੋਲੈਬੋਰੇਸ਼ਨ ਦੇ ਨਾਲ Janhit Samiti Patiala ਦੇ ਸਟੇਟ ਬੈਂਕ ਆਫ ਇੰਡੀਆ ਜਿਹੜੀ ਹੈ, ਇਕੱਠੇ ਹੋ ਕੇ ਅਸੀਂ ਅੱਜ ਚਿਲਡਰਨ ਪਾਰਕ ਪਟਿਆਲਾ ਦੇ ਵਿੱਚ ਰੁੱਖ ਲਗਾ ਰਹੇ ਹਾਂ। ਸਾਨੂੰ ਸਾਰਿਆਂ ਨੂੰ ਰੁੱਖ ਲਗਾਉਣੇ ਚਾਹੀਦੇ ਆ। ਇੱਥੇ ਵਿਸ਼ੇਸ਼ ਤੌਰ ਤੇ ਲੋਕੇਸ਼ ਜੀ ਪਹੁੰਚੇ ਆ, ਸੰਜੀਵ ਅਗਰਵਾਲ ਜੀ ਪਹੁੰਚੇ ਆ, ਸਾਡੇ ਹੋਰ ਵੀ ਜਿੰਨਾ ਵੀ ਸਟਾਫ ਹੈ ਸਾਰੇ ਪਹੁੰਚੇ ਆ, ਅਮਰੀਕ ਜੀ ਪਹੁੰਚੇ ਆ, ਸਾਰੇ ਜਾਣੇ। ਸੋ ਐਸ ਬੀ ਆਈ ਦਾ ਮੈਂ ਧੰਨਵਾਦ ਵੀ ਕਰਦਾ Janhit Samiti ਵੱਲੋਂ, because ਸਾਨੂੰ ਆਇਆ ਵੀ ਜੇ ਕੋਈ ਅਦਾਰਾ ਇੱਦਾਂ ਐਨ ਜੀ ਓਜ਼ ਨੂੰ ਰੁੱਖ ਦੇਵੇ, ਇੱਦਾਂ ਸਾਨੂੰ ਸਪੋਰਟ ਕਰੇ, ਤਾਂ ਪਟਿਆਲਾ ਦੇ ਵਿੱਚ ਬਹੁਤ ਰੁੱਖ ਲੱਗ ਸਕਦੇ ਆ, ਪੰਜਾਬ 'ਚ ਬਹੁਤ ਰੁੱਖ ਲੱਗ ਸਕਦੇ ਆ ਤੇ ਇੰਡੀਆ 'ਚ ਬਹੁਤ ਰੁੱਖ ਸਕਦੇ ਆ। ਸੋ ਆਪਾਂ ਨੂੰ ਹਰੇਕ ਬੰਦੇ ਨੂੰ ਰੁੱਖ ਲਗਾ ਕੇ ਪਾਲਣੇ ਚਾਹੀਦੇ ਆ, ਸਾਂਭਣੇ ਚਾਹੀਦੇ ਆ। ਦੋ ਰੁੱਖ ਲਗਾਓ, ਚਾਰ ਲਗਾਓ, ਉਹਨਾਂ ਨੂੰ ਸਾਂਭੋ ਜ਼ਰੂਰ, ਪਾਲੋ ਜ਼ਰੂਰ। Janhit Samiti Patiala ਨਾਲ ਜੁੜੇ ਰਹੋ, ਅਸੀਂ ਇੱਦਾਂ ਹੀ ਸਮਾਜ ਦੀ ਸੇਵਾ ਕਰਦੇ ਰਹੀਏ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਸਰ ਵਾਤਾਵਰਨ ਨੂੰ ਲੈ ਕੇ, ਜਿਵੇਂ ਗਲੋਬਲ ਵਾਰਮਿੰਗ ਹੋ ਰਹੀ ਹੈਗੀ ਹੈਗੀ?
ਅ ਦੇਖੋ, ਗਲੋਬਲ ਵਾਰਮਿੰਗ ਦਾ ਅਸਰ ਤਾਂ ਹੁਣ ਰੋਜ਼ ਆਪਾਂ ਦੇਖ ਰਹੇ ਹਾਂ, ਬੱਦਲ ਫਟ ਰਹੇ ਹੈਗੇ ਹਨ। ਇੱਕ ਨਵਾਂ ਸ਼ਬਦ ਆ ਗਿਆ ਵੀ ਰੋਜ਼ ਬੱਦਲ ਫਟਦਾ, ਚਾਹੇ ਉਹ ਪਹਾੜੀ ਇਲਾਕੇ 'ਚ ਫਟ ਰਿਹਾ, ਬਟ ਕਿਤੇ ਨਾ ਕਿਤੇ ਕਲਾਈਮੇਟ ਚੇਂਜਸ ਹੈਗੀਆਂ ਨੇ, ਕਿਤੇ ਨਾ ਕਿਤੇ ਗਲੋਬਲ ਵਾਰਮਿੰਗ ਹੈਗੀ ਆ। ਸੋ ਇੰਡੀਕੇਸ਼ਨ ਹੈ ਕੁਦਰਤ ਦੀ ਵੀ ਜੇ ਆਪਾਂ ਰੁੱਖਾਂ ਨੂੰ ਸਾਂਭ ਲਾਂਗੇ, ਇਹਨਾਂ ਨੂੰ ਪਾਲਾਂਗੇ, ਪੁੱਤਾਂ ਵਾਂਗੂ ਪਾਲੋ, ਬਾਪ ਵਾਂਗੂ ਤੁਹਾਨੂੰ ਆਸ਼ੀਰਵਾਦ ਦੇਣਗੇ। ਸੋ ਜੇਕਰ ਆਪਾਂ ਇਸ ਗੱਲ ਤੇ ਪਹਿਰਾ ਦਈਏ, ਆਪਾਂ ਸਾਰੇ ਇਕੱਠੇ ਹੋ ਕੇ ਇੱਕ ਜਨੂੰਨ ਦੀ ਤਰ੍ਹਾਂ, ਇੱਕ ਅ, ਇੱਕ ਮੁਹਿੰਮ ਦੀ ਤਰ੍ਹਾਂ ਆਪਾਂ ਇਕੱਠੇ ਹੋਈਏ, ਜਿਵੇਂ ਅੱਜ ਐਸ ਬੀ ਆਈ ਸਾਡੇ ਨਾਲ ਜੁੜਿਆ, ਤਾਂ ਮੈਨੂੰ ਇਹ ਲੱਗਦਾ ਹੈ ਵੀ ਇੰਨੇ ਕੁ ਰੁੱਖ ਹੋਣੇ ਚਾਹੀਦੇ ਨੇ ਵੀ ਇੰਡੀਆ ਦੇ ਵਿੱਚ ਇੱਕ ਬੰਦੇ ਪਿੱਛੇ ਘੱਟ ਤੋਂ ਘੱਟ ਇੱਕ ਹਜ਼ਾਰ ਜਦੋਂ ਰੁੱਖ ਹੋ ਗਿਆ ਤਾਂ ਗੱਲ ਬਣਨੀ ਹੈ, ਕਿਉਂਕਿ ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਅਠਾਈ ਸੌ ਰੁੱਖ ਇੱਕ ਬੰਦੇ ਪਿੱਛੇ ਹੈ ਤੇ ਸਾਡੇ ਇੱਥੇ ਤਾਂ ਪੱਚੀ ਛੱਬੀ ਵੀ ਨਹੀਂ ਹੈਗੇ ਹੁਣ। ਸੋ ਮੈਂ ਸਮਝਦਾ ਵੀ ਆਪਾਂ ਨੂੰ ਰੁੱਖ ਲਗਾਉਣੇ ਚਾਹੀਦੇ ਆ, ਆਪਾਂ ਨੂੰ ਰੁੱਖ ਪਾਲਣੇ ਚਾਹੀਦੇ ਆ। ਜਿਹੜਾ ਵੀ ਰੁੱਖ ਲਗਾਓ, ਉਹਨੂੰ ਪਾਲੋ ਤੇ ਸਾਂਭੋ ਜ਼ਰੂਰ। ਬਸ ਇਹੀ ਅਪੀਲ ਹੈ, Janhit Samiti Patiala ਨਾਲ ਜੁੜੇ ਰਹੋ। ਐਸ ਬੀ ਆਈ ਬੈਂਕ ਦਾ ਸਾਰਿਆਂ ਦਾ ਮੈਂ ਦੁਬਾਰਾ ਧੰਨਵਾਦ ਕਰਦਾ। ਤੁਸੀਂ ਇੱਦਾਂ ਹੀ ਸਾਨੂੰ ਸਪੋਰਟ ਕਰੋ, ਹਰੇਕ ਸੀਜ਼ਨ ਸਾਨੂੰ ਬੂਟੇ ਤੁਸੀਂ ਦਿੰਦੇ ਰਹੋ ਤੇ ਅਸੀਂ ਇਹਨਾਂ ਰੁੱਖਾਂ ਨੂੰ ਲਗਾਵਾਂਗੇ ਵੀ, ਸਾਂਭਾਂਗੇ ਵੀ। ਬਹੁਤ ਬਹੁਤ ਧੰਨਵਾਦ ਜੀ।